ਇੱਕ ਜੌਹਰੀ ਸੀ। ਉਹ ਦੁਕਾਨਦਾਰ ਹੋ ਕੇ ਵੀ ਵਿਚਾਰ ਅਤੇ ਸੁਭਾਅ ਵਿੱਚ ਸੰਤ ਸੀ। ਲੋਭ ਅਤੇ ਗਲਤ ਢੰਗ ਨਾਲ ਪੈਸਾ ਜੋੜਨ ਨਾਲ ਉਹ ਨਫ਼ਰਤ ਕਰਦਾ ਸੀ। ਇੱਕ ਵਾਰ ਇੱਕ ਔਰਤ ਸਵੇਰੇ-ਸਵੇਰੇ ਉਸਦੀ ਦੁਕਾਨ 'ਤੇ ਆ ਕੇ ਬੋਲੀ, "ਸੇਠ ਜੀ, ਕੋਈ ਸਸਤਾ ਜਿਹਾ ਹਾਰ ਚਾਹੀਦਾ ਹੈ ਜੋ 15 ਰੁਪਏ ਦੇ ਅੰਦਰ ਹੀ ਮਿਲ ਜਾਵੇ, ਕਾਰਨ ਮੈਂ ਨਿਰਧਨ ਹਾਂ, ਪਰ ਮੇਰੀ ਲੜਕੀ ਹਾਰ ਲਈ ਬਹੁਤ ਜ਼ਿੱਦ ਕਰ ਰਹੀ ਹੈ।" ਤੇ ਜੌਹਰੀ ਨੇ ਕਿਹਾ, "15 ਰੁਪਏ ਕੀ, ਮੈਂ ਤੈਨੂੰ ਇਸ ਤੋਂ ਵੀ ਘੱਟ 10 ਰੁਪਏ ਵਿੱਚ ਹੀ ਹਾਰ ਦੇ ਦਿੰਦਾ, ਪਰ ਅਲਮਾਰੀ ਦੀ ਚਾਬੀ ਘਰ ਹੀ ਰਹਿ ਗਈ ਹੈ। ਹਾਂ, ਦੁਪਹਿਰ ਨੂੰ ਜਾਂ ਸ਼ਾਮ ਨੂੰ ਆਉਣਾ, ਤਦ ਦੇ ਸਕਾਂਗੇ।" ਬਾਅਦ ਵਿੱਚ ਦੁਪਹਿਰ ਨੂੰ ਸੇਠ ਭੋਜਨ ਕਰਨ ਘਰ ਚਲਾ ਗਿਆ ਅਤੇ ਉਸਨੇ ਅਲਮਾਰੀ ਦੀ ਚਾਬੀ ਘਰ ਤੋਂ ਦੁਕਾਨ 'ਤੇ ਭੇਜ ਦਿੱਤੀ। ਸ਼ਾਮ ਨੂੰ ਸੇਠ ਦੁਕਾਨ 'ਤੇ ਆਇਆ ਤਾਂ ਉਸ ਨੂੰ ਮੁਨੀਮ ਨੇ ਦੱਸ ਦਿੱਤਾ ਕਿ 10 ਰੁਪਏ ਵਾਲਾ ਨਕਲੀ ਹੀਰਿਆਂ ਦਾ ਇੱਕ ਹਾਰ ਉਹ ਔਰਤ ਲੈ ਗਈ, ਜਿਸ ਦੇ ਨਾਲ ਤੁਹਾਡੀ ਗੱਲ ਹੋਈ ਸੀ। ਕਈ ਦਿਨ ਬਾਅਦ ਸੇਠ ਕੋਲ ਇੱਕ ਗਾਹਕ ਆਇਆ ਜੋ ਅਸਲੀ ਹੀਰਿਆਂ ਦਾ ਇੱਕ ਵਡਮੁੱਲਾ ਹਾਰ ਖਰੀਦਣਾ ਚਾਹੁੰਦਾ ਸੀ। ਸੇਠ ਨੇ ਅਲਮਾਰੀ ਵਿੱਚ ਜਿੱਥੇ ਉਹ ਹਾਰ ਰੱਖਿਆ ਸੀ, ਉੱਥੋਂ ਉਸ ਨੂੰ ਹਾਰ ਮਿਲਿਆ ਨਹੀਂ। ਉਸਨੇ ਮੁਨੀਮ ਕੋਲੋਂ ਉਸ ਹਾਰ ਬਾਰੇ ਪੁੱਛਿਆ। ਜਦੋਂ ਉਸਨੇ ਕਿਹਾ, "ਮੈਨੂੰ ਨਹੀਂ ਪਤਾ," ਤਾਂ ਉਸਨੂੰ ਨੌਕਰੀ ਤੋਂ ਕੱਢ ਦਿੱਤਾ। ਮਹੀਨੇ ਕੁ ਬਾਅਦ ਉਹੀ ਔਰਤ ਫਿਰ ਸੇਠ ਦੇ ਕੋਲ ਆਈ ਤੇ ਗਲੇ ਦਾ ਹਾਰ ਦਿਖਾ ਕੇ ਕਿਹਾ, "ਇਸ ਹਾਰ ਦਾ ਇੱਕ ਮਣਕਾ ਟੁੱਟ ਗਿਆ ਹੈ, ਤੁਸੀਂ ਨਵਾਂ ਮਣਕਾ ਉਹੋ ਜਿਹਾ ਹੀ ਮੈਨੂੰ ਦੇ ਦਿਓ।" ਸੇਠ ਨੇ ਅਲਮਾਰੀ ਵਿੱਚ ਇੱਕ ਮਣਕਾ ਕੱਢ ਕੇ ਉਸ ਨੂੰ ਦੇ ਦਿੱਤਾ। ਔਰਤ ਨੇ ਉਸ ਦਾ ਮੁੱਲ ਪੁੱਛਿਆ ਤਾਂ ਸੇਠ ਨੇ ਕਿਹਾ, 3000 ਰੁਪਏ। ਤਦ ਤਾਂ ਉਹ ਬੜੀ ਪਰੇਸ਼ਾਨ ਹੋਈ। ਸੇਠ ਨੇ ਕਿਹਾ, "ਤੁਹਾਨੂੰ ਵਿਸ਼ਵਾਸ ਨਹੀਂ ਹੋਵੇਗਾ ਕਿ ਜੋ ਹਾਰ ਤੁਸੀਂ ਲੈ ਗਏ ਸੀ, ਉਸ ਦਾ ਮੁੱਲ 60,000 ਰੁਪਏ ਹੈ, ਪਰ ਉਹ ਤੁਹਾਨੂੰ 10 ਰੁਪਏ ਵਿੱਚ ਮਿਲ ਗਿਆ। ਇਹ ਗਲਤੀ ਮੁਨੀਮ ਨੇ ਕੀਤੀ ਸੀ, ਤੁਹਾਡੀ ਨਹੀਂ। ਮੁਨੀਮ ਨੂੰ ਦੁਕਾਨ ਤੋਂ ਹਟਾ ਦਿੱਤਾ, ਪਰ ਹਾਰ ਤੁਸੀਂ ਇੱਕ ਵਾਰ ਇੱਥੋਂ ਖਰੀਦ ਲਿਆ ਤਾਂ ਉਹ ਤੁਹਾਡਾ ਹੋ ਗਿਆ।" ਇਹ ਸੁਣ ਕੇ ਉਸ ਔਰਤ ਨੇ ਤੁਰੰਤ ਗਲੇ ਵਿੱਚੋਂ ਉਹ ਹਾਰ ਕੱਢਿਆ ਤੇ ਸੇਠ ਨੂੰ ਵਾਪਸ ਕਰਦੇ ਹੋਏ ਬੋਲੀ, "ਸੇਠ ਜੀ, ਮੈਂ ਨਿਰਧਨ ਜ਼ਰੂਰ ਹਾਂ, ਪਰ ਇਸ ਧੋਖੇ ਜਾਂ ਭੁੱਲ ਨਾਲ ਮਿਲਿਆ ਕਿਸੇ ਦਾ ਮੈਨੂੰ ਕੁਝ ਨਹੀਂ ਚਾਹੀਦਾ। ਤੁਸੀਂ ਆਪਣਾ ਇਹ ਹੀਰਿਆਂ ਦਾ ਹਾਰ ਰੱਖੋ। ਵਿਚਾਰਾ ਮੁਨੀਮ ਨਿਰਦੋਸ਼ ਹੈ, ਉਸ ਨੂੰ ਫਿਰ ਤੋਂ ਕੰਮ ਤੇ ਲਗਾ ਲਵੋ।" ਬਸ ਔਰਤ ਦੀ ਗੱਲ ਨਾਲ ਸੇਠ ਬਹੁਤ ਖੁਸ਼ ਹੋਇਆ ਤੇ ਬੋਲਿਆ, "ਤੁਸੀਂ ਵਿਸ਼ਵਾਸ ਕਰੋ, ਮੈਂ ਮੁਨੀਮ ਨੂੰ ਇੱਥੇ ਫਿਰ ਰੱਖ ਲਵਾਂਗਾ, ਪਰ ਮੇਰੀ ਵੀ ਇੱਕ ਗੱਲ ਤੁਸੀਂ ਰੱਖ ਲਵੋ।" ਔਰਤ ਨੇ ਪੁੱਛਿਆ, "ਉਹ ਕੀ?" ਸੇਠ ਨੇ ਸੁੱਚੇ ਮੋਤੀਆਂ ਦਾ ਇੱਕ ਹਾਰ ਜੋ 5000 ਰੁਪਏ ਦਾ ਸੀ, ਅਲਮਾਰੀ ਵਿੱਚੋਂ ਕੱਢਿਆ ਤੇ ਉਸ ਔਰਤ ਦੇ ਗਲ ਵਿੱਚ ਪਾ ਦਿੱਤਾ। ਕਿਹਾ, "ਇਹ ਇੱਕ ਭਰਾ ਵੱਲੋਂ ਭੈਣ ਲਈ ਛੋਟਾ ਜਿਹਾ ਤੋਹਫ਼ਾ ਹੈ।" ਔਰਤ ਮੰਨ ਗਈ ਤੇ ਪਰਤ ਗਈ।